ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਫੇਰ ਆ ਗਏ ਆਪਾਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲੈ ਕੇ। ਅੱਜ ਦੀ ਵੀਡੀਓ ਵੀ ਰਹੂਗੀ ਬਹੁਤ ਹੀ ਸੋਹਣੇ ਪ੍ਰੀਮੀਅਮ ਕੁਆਲਿਟੀਆਂ ਦੇ ਆਰਟੀਕਲ ਰਹਿਣਗੇ। ਲੈਂਥ ਵਿਡਥ ਫੁੱਲ ਰਹੂਗੀ, ਕਿਸੇ ਨਾਲ ਪਿਓਰ ਦੀ ਚੁੰਨੀ ਰਹੂਗੀ, ਕਿਸੇ ਦੇ ਵਿੱਚ ਮਸਲੀਨ ਦਾ ਰਹੂਗਾ ਔਰ ਪਿਓਰ ਜਾਮ ਕਾਟਨ ਦੇ ਮੈਕਸਿਮਮ ਸੂਟ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਉਂਗੀ। ਰਿਓਨ ਬਾਟਮ ਹੋਣਗੀਆਂ ਜਿੰਨੇ ਵੀ ਆਰਟੀਕਲ ਦਿਖਾਉਂਗੀ। ਸ਼ੁਰੂ ਕਰਾਂਗੇ ਪਹਿਲੇ ਆਰਟੀਕਲ ਤੋਂ। ਬਹੁਤ ਹੀ ਸੋਹਣੀ ਲੁੱਕ ਦੇ ਆਰਟੀਕਲ ਨੇ ਸਾਰੇ, ਠੀਕ ਹੈ ਜੀ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰਾ ਸਕਦੇ ਆ, ਲੇਸਸ ਇਨਸਰਟ ਕਰਾ ਸਕਦੇ ਆ ਨਾਲ ਇਹਨਾਂ ਦੇ, ਠੀਕ ਹੈ ਜੀ। ਐਦਾਂ ਦੇ ਤੁਹਾਨੂੰ ਸੂਟ ਦਿਖਾਉਂਗੀ। ਡਿਜੀਟਲ ਪ੍ਰਿੰਟ ਰਹੂਗਾ ਜੀ, ਬਹੁਤ ਹੀ ਪਿਆਰੀ ਲੁੱਕ ਦਾ ਸੂਟ ਹੈ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ ਇਹ ਵਾਲਾ। ਪੂਰੇ ਨੂੰ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਜੀ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਇਹਨਾਂ ਦਾ 1200, ਸ਼ਿਪਿੰਗ ਰਹੂਗੀ ਫ੍ਰੀ ਜੀ। ਤੇ ਇਹਦੇ ਵਿੱਚ ਕਲਰ ਚਾਰਟ ਮੈਂ ਤੁਹਾਨੂੰ ਦਿਖਾਣੀ, ਇੱਕ ਕਲਰ ਇਹ ਰਹੂਗਾ, ਇੱਕ ਰਹੂਗਾ ਇਹਦੇ ਵਿੱਚ ਇਹ ਵਾਲਾ ਸ਼ੇਡ। ਇਹ ਵੀ ਮੈਂ ਤੁਹਾਨੂੰ ਓਪਨ ਕਰਕੇ ਦਿਖਾਣੀ ਕਿਉਂਕਿ ਇਹਨਾਂ ਦੀ ਲੁੱਕ ਹੀ ਬਹੁਤ ਸੋਹਣੀ ਰਹਿਣ ਵਾਲੀ ਆ। ਡਿਜੀਟਲ ਪ੍ਰਿੰਟ ਜਿਹੜੇ ਲਾਈਕ ਕਰਦੇ ਹੈਗੇ, ਉਹਨਾਂ ਵਾਸਤੇ ਸਾਰੇ ਆਰਟੀਕਲ ਨੇ। ਆ ਲਓ ਜੀ, ਕਿਉਂਕਿ ਜਿਨ੍ਹਾਂ ਦੇ ਵਿੱਚ ਕਲਰ ਨੇ ਔਰ ਮੈਂ ਤੁਹਾਨੂੰ ਕੋਸ਼ਿਸ਼ ਅੱਜ ਦੀ ਵੀਡੀਓ 'ਚ ਇਹੀ ਕਰਨੀ ਕਿ ਸੂਟ ਜ਼ਿਆਦਾ ਦਿਖਾਵਾਂ, ਕਿਉਂਕਿ ਕੱਲ ਵਾਲੀ ਵੀਡੀਓ ਵਿੱਚ, ਪਰਸੋਂ ਵਾਲੀ 'ਚ ਮੈਂ ਤੁਹਾਨੂੰ ਆਰਟੀਕਲ ਘੱਟ ਦਿਖਾ ਪਾਈ ਸੀਗੀ ਔਰ ਕਹਿ ਲਓ ਕਿ ਕਿਉਂਕਿ ਮੇਰੀ ਤਬੀਅਤ ਨਹੀਂ ਠੀਕ ਸੀ ਤੇ ਅੱਜ ਮੈਂ ਕੋਸ਼ਿਸ਼ ਕਰੂੰਗੀ ਕਿ ਤੁਹਾਡੇ ਵਾਸਤੇ ਜ਼ਿਆਦਾ ਆਰਟੀਕਲ ਲੈ ਕੇ ਆਵਾਂ। ਡਿਜ਼ਾਈਨਿੰਗ ਬਹੁਤ ਸੋਹਣੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰਵਾ ਲਿਓ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਬੈਂਬਰ ਦਾ ਦੁਪੱਟਾ। ਪੂਰੇ ਵੱਡੇ ਕੱਟ ਦੇ ਦੁਪੱਟੇ ਵੀ ਨੇ। ਦੁਪੱਟੇ ਦੀ ਲੁੱਕ ਵੀ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ ਜੀ। ਇਹ ਰਹੂਗਾ ਦੁਪੱਟਾ ਇਹਦਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਇਹਦਾ 1200, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ, ਸਭ ਦੇ ਵਿੱਚ ਰਹੂਗੀ ਜੀ ਫ੍ਰੀ। ਔਰ ਇੱਕ ਆਰਟੀਕਲ ਤੁਹਾਨੂੰ ਇਹ ਦਿਖਾਨੀ ਆ ਮੈਂ, ਬਹੁਤ ਹੀ ਪਿਆਰਾ ਲਾਈਨਾਂ ਵਿੱਚ ਆਰਟੀਕਲ ਰਹੂਗਾ, ਠੀਕ ਹੈ ਜੀ। ਲੈਂਥ ਇਹਨਾਂ ਦੀ ਬਹੁਤ ਹੈ, 50 ਪਲੱਸ ਲੈਂਥਾਂ ਰਹਿਣਗੀਆਂ ਇਹਨਾਂ ਸੂਟਾਂ ਦੀਆਂ ਮੈਕਸਿਮਮ, ਠੀਕ ਹੈ ਜੀ। 50 ਦੇ ਲਾਗੇ ਤਾਂ ਹੈ ਹੀ ਹੈ ਆ। ਮੈਂ ਫੋਲਡ ਕੀਤਾ ਉੱਪਰ ਨੂੰ, ਠੀਕ ਹੈ ਜੀ। ਲਾਈਨਾਂ ਦੇ ਵਿੱਚ ਇਹ ਵੀ ਡਿਜ਼ਾਈਨ ਰਹੂਗਾ, ਸੁਪਰ ਹਿੱਟ ਆਰਟੀਕਲ ਰਹਿਣ ਵਾਲਾ ਹੈ ਵੀ। ਇਹ ਰਹੂਗਾ ਥੋੜਾ ਜਿਹਾ ਲੈਮਨ ਟੋਨ ਦੇ ਵਿੱਚ ਔਰ ਬਲੈਕ ਦਾ ਕੰਬੀਨੇਸ਼ਨ ਆ। ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਇਹਦੇ ਫਲਾਵਰ ਰਹੂਗਾ। ਬਹੁਤ ਪਿਆਰੀ ਲੁੱਕ ਦਾ ਇਹ ਵੀ ਸੂਟ ਰਹਿਣ ਵਾਲਾ ਆ। ਨਾਲ ਰਹੂਗੀ ਇਹਦੇ ਇਸ ਤਰ੍ਹਾਂ ਬਾਟਮ ਰਹੂਗੀ ਜੀ। ਸੇਮ ਇਹ ਵਾਲੀ ਵੀ ਲੈਮਨ ਸ਼ੇਡ ਦੇ ਵਿੱਚ ਆ, ਇਹਦੇ ਵਿੱਚ ਥੋੜੀ ਜਿਹੀ ਡਿਫਰੈਂਟ ਆ ਰਿਹਾ shade, same tone to tone ਰਹੂਗਾ ਔਰ ਬਲੈਕ ਤੇ ਲੈਮਨ ਦਾ ਕੰਬੀਨੇਸ਼ਨ ਰਹੂਗਾ ਜੀ ਇਹ ਵਾਲਾ। ਦੁਪੱਟਾ ਇਹਦਾ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਦਾ ਵੀ 1200। ਬਹੁਤ ਸੋਹਣੀ ਲੁੱਕ ਦੇ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਪੀਸ ਨੇ ਇਹ ਵਾਲੇ, ਠੀਕ ਹੈ ਜੀ। ਪੀਸ ਜਿੰਨੇ ਮਰਜ਼ੀ ਲੈ ਲਿਓ ਕਿਉਂਕਿ ਇਹ ਵਾਲੇ ਸੋਲੋ ਚ ਆਰਟੀਕਲ ਆ ਤੇ ਜਿੰਨੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਆ, ਠੀਕ ਹੈ ਜੀ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ ਮੈਂ। ਡਿਜ਼ਾਈਨ ਬਹੁਤ ਸੋਹਣਾ ਵੀ ਰਹਿਣ ਵਾਲਾ, ਮੈਰੂਨ ਕਲਰ, ਸਭ ਦੇ ਫੇਵਰੇਟ ਕਲਰ। ਇਹ ਵਾਲੇ ਰਿਪੀਟ ਵਿੱਚ ਸਾਡੇ ਕੋਲ ਆਰਟੀਕਲ ਆਏ ਨੇ। ਪਹਿਲਾਂ ਵੀ ਅਸੀਂ ਵੀਡੀਓ ਸ਼ੂਟ ਕੀਤਾ ਸੀ ਤੇ ਬਹੁਤ ਸੋਹਣਾ ਇਹਨਾਂ ਦਾ ਰਿਸਪੌਂਸ ਆਇਆ ਸੀਗਾ ਜੀ। ਦੁਬਾਰਾ ਫੇਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਨ੍ਹਾਂ ਨੂੰ ਪਿਛਲੀ ਵਾਰੀ ਨਹੀਂ ਮਿਲਿਆ ਜੀ, ਹੁਣ ਬੁੱਕ ਕਰ ਲਿਓ ਛੇਤੀ ਛੇਤੀ। ਇੱਕ ਰਹੂਗਾ ਇਹਦੇ ਵਿੱਚ ਮਹਿਰੂਨ ਕਲਰ। ਆ ਲਓ ਜੀ, ਬਹੁਤ ਸੋਹਣਾ ਸਿੰਪਲ ਸੋਬਰ, ਬਹੁਤ ਹੀ ਲਾਈਟ weight ਇਹ ਵਾਲੇ ਕੱਪੜਾ ਆ। ਬਹੁਤ ਹੀ ਸੋਹਣੀ ਲੁੱਕ ਦੇ ਸੂਟ ਰਹਿਣ ਵਾਲੇ ਆ। ਜਿਨ੍ਹਾਂ ਨੇ ਪਹਿਲਾਂ ਲਏ ਹੈਗੇ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਵੀ ਫੈਬਰਿਕ ਦੀ ਕੁਆਲਿਟੀ ਕਿਵੇਂ ਦੀ ਰਹਿਣ ਵਾਲੀ ਆ। ਔਰ ਇਹ ਰਹੂਗਾ ਇਹਦਾ ਬੈਂਬਰ ਦਾ ਦੁਪੱਟਾ ਔਰ ਸੇਮ ਟੋਨ ਟੂ ਟੋਨ ਜਿਹੜੀ ਹੈਗੀ ਇਹਦੀ ਬਾਟਮ ਰਹੂਗੀ ਰਿਓਨ ਕਾਟਨ ਦੀ, ਠੀਕ ਹੈ ਜੀ। ਕਲਰ ਚਾਰਟ ਮੈਂ ਦਿਖਾਨੀ ਆ। ਕਲਰ ਚਾਰਟ ਆਇਆ ਮੇਰੇ ਤੋਂ ਇਹਦੇ ਵਿੱਚ ਇੱਕ ਮਹਿੰਦੀ green colour, sorry, bottle green shade ਰਹੇਗਾ ਔਰ ਇੱਕ ਰਹੇਗਾ ਇਹਦੇ ਵਿੱਚ ਮੋਰ ਪੰਖੀਆ ਕਲਰ। ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਸੇਮ 1200। ਮੋਰ ਪੰਖੀਆ ਵੀ ਓਪਨ ਹੋਇਆ ਪਿਆ ਪੀਸ, ਤੁਹਾਨੂੰ ਮੈਂ ਪੀਸ ਓਪਨ ਦਿਖਾ ਲਈ ਹੀ ਦਿੰਦੀ ਹਾਂ ਇਹਦੀ ਲੁੱਕ। ਆ ਲਓ ਜੀ, ਇਹ ਰਹੂਗਾ ਜੀ ਮੋਰ ਪੰਖੀਆ ਕਲਰ ਦਾ, ਬਹੁਤ ਸੋਹਣੀ ਲੁੱਕ ਦਾ ਸੂਟ ਆ। ਗਲੇ ਦੇ ਉੱਤੇ ਇਹਨੂੰ ਐਮਬ੍ਰੋਇਡਰੀ ਦੇ ਨਾਲ ਹਲਕਾ ਹਲਕਾ ਡਿਜ਼ਾਈਨ ਕੀਤਾ ਹੋਇਆ ਆ। ਬਹੁਤ ਪਿਆਰੀ ਲੁੱਕ ਦਾ ਸੂਟ ਆ। ਬਾਕੀ ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ ਇਹਨਾਂ ਸੂਟਾਂ ਦੇ ਉੱਤੇ, ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਆ। ਅਗਲਾ ਤੁਹਾਨੂੰ ਸੂਟ ਦਿਖਾਉਂਦੀ ਆ ਜੀ, ਇਹ ਵੀ ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਆ ਲਓ ਜੀ, ਬਿਲਕੁਲ sober simple colour, dark chart, light chart, ਹਰ ਤਰ੍ਹਾਂ ਦਾ ਕੋਸ਼ਿਸ਼ ਕੀਤੀ ਤੁਹਾਡੇ ਵਾਸਤੇ ਲੈ ਕੇ ਆਉਣ ਦੀ। ਇਹ ਦੇਖਿਓ ਜੀ, ਮਸਟਰਡ ਕਲਰ ਰਹੂਗਾ, ਥੋੜਾ ਬਲੈਕ ਟੋਨ ਦੇ ਵਿੱਚ ਰਹੂਗਾ ਇਹ ਵਾਲਾ, ਠੀਕ ਹੈ ਜੀ। ਤੇ ਇਹਦੇ ਵਿੱਚ ਘੇਰੇ ਦੇ, ਸੌਰੀ, ਇਹਦੇ ਗਲੇ ਦੇ ਉੱਤੇ ਰਹੂਗੀ ਐਮਬ੍ਰੋਇਡਰੀ ਪ੍ਰੋਪਰ ਤਰੀਕੇ ਦੇ ਨਾਲ, ਤੇ ਘੇਰੇ ਦੇ ਉੱਤੇ ਤੇ ਕੁਝ ਨਹੀਂ ਬਣਿਆ ਹੋਇਆ, ਜਸਟ ਲੇਸ ਲੱਗੀ ਹੋਈ ਆ। ਕਲਰ ਹਲਕਾ ਜਿਹਾ ਡਾਰਕ ਹੈ ਇਹ ਵਾਲਾ, ਜਿਹੜਾ ਵੀਡੀਓ 'ਚ ਆ ਰਿਹਾ ਹੈਗਾ ਉਸ ਤੋਂ ਹਲਕਾ ਜਿਹਾ ਡਾਰਕ ਆ। ਔਰ ਇਹ ਰਹੂਗੀ ਇਹਦੀ ਬਾਟਮ, ਔਰ ਇਹ ਰਹੂਗਾ ਇਹਦਾ ਬੈਂਬਰ ਦਾ ਦੁਪੱਟਾ। ਦੁਪੱਟੇ ਵੀ ਪੂਰੇ ਵੱਡੇ ਕੱਦ ਦੇ ਰਹਿਣ ਵਾਲੇ ਆ। ਆ ਲਓ ਜੀ, ਤੇ ਪ੍ਰਾਈਸ ਰਹੂਗਾ ਇਹਦਾ ਵੀ 1200। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਬਹੁਤ ਸੋਹਣੀ ਲੁੱਕ ਦਾ ਆਰਟੀਕਲ ਆ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦੇ ਦਿੰਦੀ ਆ। ਕਲਰ ਰਹੂਗਾ ਇਹਦੇ ਵਿੱਚ ਇੱਕ ਰਹੂਗਾ ਜੀ ਇਹ ਵਾਲਾ ਗ੍ਰੇ ਕਲਰ। ਜਿਹਨੂੰ ਜਿਹੜਾ ਪਸੰਦ ਆ, ਬੁੱਕ ਕਰ ਲਿਓ, ਠੀਕ ਹੈ ਜੀ। ਸੇਮ ਪ੍ਰਾਈਸ ਦੇ ਵਿੱਚ ਇਹ ਸੂਟ ਰਹਿਣਗੇ। ਔਰ ਅਗਲਾ ਤੁਹਾਨੂੰ ਮੈਂ ਪੀਸ ਦਿਖਾਨੀ ਆ। ਆਹ ਦੇਖੋ, ਕਲਰ ਬਹੁਤ ਹੀ ਸੋਹਣੇ ਨੇ ਜਿੰਨੇ ਵੀ ਤੁਹਾਡੇ ਵਾਸਤੇ ਕੋਸ਼ਿਸ਼ ਕਰਦੇ ਆ ਆਪਾਂ ਲੈ ਕੇ ਆਉਣ ਦੀ। ਆਹ ਦੇਖੋ ਜੀ, ਬੜਾ ਹੀ ਸੋਹਣਾ ਮਲਾਈ ਵਰਗਾ ਕੱਪੜਾ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਲੈਸਾਂ ਵਗੈਰਾ ਲਗਾ ਕੇ ਡਿਜ਼ਾਈਨ ਕਰਾ ਸਕਦੇ ਆ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੀ ਲੁੱਕ ਦਾ ਰਹਿਣ ਵਾਲਾ, ਇਹਦਾ ਵੀ ਡਿਜ਼ਾਈਨਿੰਗ ਬਹੁਤ ਪਿਆਰੀ ਰਹਿਣ ਵਾਲੀ ਆ। ਔਰ ਇਹ ਰਹੂਗਾ ਇਹਦੇ ਵਿੱਚ, ਇਹਦਾ ਲਾਈਨਾਂ ਦੇ ਵਿੱਚ ਰਹੂਗਾ ਪੈਂਟ ਦਾ, ਜਿੱਦਾਂ ਕਹਿ ਲਓ ਕਿ ਸਲਵਾਰ ਦਾ ਫੈਬਰਿਕ। ਔਰ ਸੋਹਣੇ ਬਹੁਤ ਹੀ, ਮਤਲਬ ਕੱਪੜੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਇਹਦੀ, ਬਹੁਤ ਹੀ ਮਲਾਈ ਵਰਗੇ ਕੱਪੜੇ ਨੇ ਇਹ ਵਾਲੇ, ਠੀਕ ਹੈ ਜੀ। ਤੇ ਇਹਦੇ ਨਾਲ ਰਹੂਗਾ ਪਿਓਰ ਬੈਂਬਰ ਦਾ ਦੁਪੱਟਾ। ਸੇਮ ਪ੍ਰਾਈਸ ਰਹੂਗਾ ਇਹਦਾ, 1200 ਦੇ ਵਿੱਚ ਇਹ ਵੀ ਸੂਟ ਜਾਊਗਾ। ਤੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਵੀ ਡਿਜ਼ਾਈਨ ਕਰਾ ਲਓ। ਇੱਕ ਇਹ ਰਹੂਗਾ ਕਲਰ, ਇੱਕ ਇਹਦੇ ਵਿੱਚ ਰਹੂਗਾ ਥੋੜਾ ਜਿਹਾ ਪੈਰਟ ਟੋਨ ਦੇ ਵਿੱਚ, ਠੀਕ ਹੈ ਜੀ। ਮਤਲਬ ਇਹਦੇ ਵਿੱਚ ਥੋੜਾ ਹਾਈਲਾਈਟ ਜ਼ਿਆਦਾ ਪੈਰਟ ਕਲਰ ਨੂੰ ਕੀਤਾ ਗਿਆ ਆ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ ਵੀ 1200। ਇਹਨੂੰ ਜਿੱਦਾਂ ਮਰਜ਼ੀ ਤੁਸੀਂ ਲੈਸਾਂ ਵਗੈਰਾ ਲਗਾ ਕੇ ਡਿਜ਼ਾਈਨ ਕਰਾ ਲਿਓ, ਇੰਨੀ ਸੋਹਣੀ ਲੁੱਕ ਆਣੀ ਹੈ ਨਾ ਸੂਟ ਦੀ ਇਹ ਵਾਲੀ ਜੀ, ਬਹੁਤ ਸੋਹਣੀ ਲੁੱਕ ਦੀ, ਕਿਉਂਕਿ ਆਪਾਂ ਕਿਸੇ ਨੂੰ ਰੈਡੀ ਕਰਵਾ ਕੇ ਦਿੱਤਾ ਸੀ ਤੇ ਬਹੁਤ ਪਿਆਰਾ ਸੂਟ ਬਣਿਆ ਸੀ। ਫੋਟੋ ਖਿੱਚਣਾ ਭੁੱਲ ਜਾਂਦੇ ਹਾਂ ਅਸੀਂ ਹਰ ਵਾਰੀ, ਜਿੰਨੇ ਵੀ ਅਸੀਂ ਸੂਟ ਰੈਡੀ ਕਰਵਾ ਕੇ ਭੇਜੀਦੇ ਆ, ਕਿਉਂਕਿ ਵੀਡੀਓ ਕਾਲ ਤੇ ਅਗਲੇ ਬੰਦੇ ਨੂੰ ਅਸੀਂ ਦਿਖਾ ਦਈਦੇ ਆ ਕਿ ਐਂ ਵੀ ਐਵੇਂ ਦੇ ਤੁਹਾਡੇ ਸੂਟ ਰੈਡੀ ਹੋ ਗਏ ਨੇ ਜੀ। ਆਹ ਦੇਖਿਓ ਜੀ, ਅਗਲਾ ਕਲਰ ਔਰ ਡਿਜ਼ਾਈਨ ਪਰਪਲ ਕਲਰ, ਬਹੁਤ ਸੋਹਣਾ। ਇਹ ਵੀ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ। ਇਹਦੇ ਨਾਲ ਬਾਟਮ ਰਹੂਗੀ ਇਸ ਤਰ੍ਹਾਂ, ਠੀਕ ਹੈ ਜੀ। ਇਹ ਵੀਡੀਓ ਦੇ ਵਿੱਚ ਥੋੜਾ ਜਿਹਾ ਹਾਈਲਾਈਟ ਜ਼ਿਆਦਾ ਵਾਈਟਨੈਸ ਹੋ ਰਹੀ ਆ, ਬਟ ਇਹ ਥੋੜਾ ਜਿਹਾ ਕਹਿ ਲਓ ਕਿ ਪਰਪਲ ਟੋਨ ਇਹਦੇ ਵਿੱਚ ਜ਼ਿਆਦਾ ਹਾਈਲਾਈਟ ਆ। ਔਰ ਇਹ ਰਹੂਗਾ ਇਹਦਾ ਬੈਂਬਰ ਦਾ ਦੁਪੱਟਾ। ਦੋ ਕਲਰ ਦਾ ਚਾਰਟ ਆ ਮੇਰੇ ਕੋਲ ਇਹਦਾ ਵੀ, ਠੀਕ ਹੈ ਜੀ। ਜਾਮ ਕਾਟਨ ਦੇ ਸੂਟ ਆ। ਮੈਕਸਿਮਮ ਕਈ ਵਾਰੀ ਮੈਂ ਭੁੱਲ ਜਾਂਦੀ ਆ, ਮੈਕਸਿਮਮ ਜਿਹੜੇ ਪਿਓਰ ਦੀਆਂ ਚੁੰਨੀਆਂ ਵਿੱਚ ਮੈਂ ਸੂਟ ਦਿਖਾ ਰਹੀ ਹਾਂ ਤੁਹਾਨੂੰ, ਸਾਰੇ ਜਾਮ ਕਾਟਨ ਦੇ ਸੂਟ ਨੇ ਜੀ। ਔਰ ਇਹ ਰਹੂਗਾ ਇਹਦਾ ਦੂਸਰਾ ਕਲਰ। ਜਿਹਨੂੰ ਜਿਹੜਾ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਇਹਦਾ ਵੀ ਸੇਮ 1200 ਤੇ ਸ਼ਿਪਿੰਗ ਰਹੂਗੀ ਇਹਦੇ ਵਿੱਚ ਵੀ ਫ੍ਰੀ ਸਭ ਦੇ। ਜਿੰਨੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ, ਉਹਦੇ ਵਾਸਤੇ ਸ਼ਿਪਿੰਗ ਜਿਹੜੀ ਹੈਗੀ ਆ ਉਹ ਮਾਈਨਸ ਹੋ ਜਾਊਗੀ ਜੀ। ਅਗਲਾ ਡਿਜ਼ਾਈਨ ਤੁਹਾਨੂੰ ਕਲਰ ਦਿਖਾਨੀ ਆ।
ਇਹ ਵੀ ਸਾਡੇ ਕੋਲ ਰਿਪੀਟ ਟੂ ਰਿਪੀਟ ਆਰਟੀਕਲ ਆਂਦਾ, ਕਿਉਂਕਿ ਫੈਂਸੀ ਲੁੱਕ ਦੇ ਵਿੱਚ ਇਹ ਵਾਲਾ ਸੂਟ ਜਿਹੜੇ ਆ ਬਹੁਤ ਹੀ ਸੋਹਣੇ ਵਿਕਦੇ ਆ। ਵਿਦਆਊਟ ਲਾਈਨਿੰਗ ਸੂਟ ਰੈਡੀ ਹੋਣ ਵਾਲੇ ਹੁੰਦੇ ਆ। ਇਹ ਮਹਿੰਦੀ ਕਲਰ, ਗ੍ਰੀਨ ਕਲਰ ਰਹੂਗਾ ਜੀ, ਠੀਕ ਹੈ ਜੀ। ਮਲਟੀ ਜਿਹਾ ਉਹਦੇ ਉੱਤੇ ਡਿਜ਼ਾਈਨਿੰਗ ਜਿਹੜੀ ਹੈਗੀ ਆ, ਜਿਹੜੇ ਛੋਟੇ ਛੋਟੇ ਫਲਾਵਰਸ ਦਿਖ ਰਹੇ ਆ, ਥੋੜੇ ਮਲਟੀ ਕਲਰ ਦੇ ਵਿੱਚ ਰੈਡੀ ਕੀਤੇ ਗਏ ਆ। ਔਰ ਇਹ ਰਹੂਗਾ ਇਹਦਾ ਘੇਰਾ। ਬਹੁਤ ਸੋਹਣਾ ਸੂਟ ਹੈ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ ਇਹ ਵੀ, ਠੀਕ ਹੈ ਜੀ। ਤੇ ਲੈਂਥ ਵਿਡਥ ਵਾਧੂ ਹੈ, ਜਿਵੇਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ। ਘੇਰਾ ਬਣਿਆ ਹੋਇਆ ਆ, ਗਲਾ ਨਹੀਂ ਇਹਦਾ ਬਣਿਆ ਹੋਇਆ, ਤੇ ਜਿੱਦਾਂ ਮਰਜ਼ੀ ਰੈਡੀ ਕਰਵਾ ਲਿਓ। ਔਰ ਇਹ ਰਹੂਗਾ ਇਹਦਾ ਪਿਓਰ ਦਾ ਦੁਪੱਟਾ, ਮਲਟੀ ਕਲਰ ਦੇ ਵਿੱਚ ਦੁਪੱਟਾ ਰਹੂਗਾ। ਜਿਵੇਂ ਜਿਵੇਂ ਘੇਰਾ ਬਣਿਆ ਹੋਇਆ ਮਲਟੀ ਕਲਰ ਦੇ ਵਿੱਚ, ਸੇਮ ਐਜ਼ it is ਰਹੂਗਾ ਇਹਦਾ ਦੁਪੱਟਾ। ਔਰ ਇਹ ਰਹੂਗਾ ਇਹਦਾ ਰਿਓਨ ਕਾਟਨ, ਬੈਸਟ ਕੁਆਲਿਟੀ ਦੀ ਰਹੂਗੀ ਬਾਟਮ, ਠੀਕ ਹੈ ਜੀ। ਪ੍ਰਾਈਸ ਰਹੂਗਾ ਇਹਦਾ 1200। ਕਲਰ ਚਾਰਟ ਮੈਂ ਤੁਹਾਨੂੰ ਦਿਖਾਣੀ ਸੂਟ ਜਿਹਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਮੇਰੇ ਤੋਂ ਬੁੱਕ ਕਰ ਸਕਦੇ ਆ, ਕਾਫੀ ਸਟਾਕ ਆ। ਤੇ ਕਲਰ ਚਾਰਟ ਮੇਰੇ ਕੋਲ ਦੋ ਦਾ ਅਵੇਲੇਬਲ ਆ ਜੀ। ਇਹਦੇ ਵਿੱਚ ਇੱਕ ਮਜੈਂਟਾ ਕਲਰ ਰਹੂਗਾ। ਆ ਲਓ ਜੀ, ਲੈਂਥ ਵਿਡਥ ਇਹਦੀ ਵੀ ਬਹੁਤ ਹੈ ਤੇ ਮੈਂ ਥੋੜਾ ਫੋਲਡ ਕਰਕੇ ਤੁਹਾਨੂੰ ਦਿਖਾਉਂਗੀ, ਕਿਉਂਕਿ ਆ ਦੇਖਿਓ ਕਾਫੀ ਹੈ ਇਹਦਾ। ਤੇ ਥੋੜਾ ਜਿਹਾ ਤਰੀਕੇ ਦੇ ਨਾਲ ਇਹਨੂੰ ਆਪਾਂ ਫੋਲਡ ਕਰਕੇ ਤੇ ਮੈਂ ਤੁਹਾਨੂੰ ਦਿਖਾ ਦਾਂਗੀ ਇਹਦੀ ਲੁੱਕ। ਬਹੁਤ ਸੋਹਣਾ ਸੂਟ ਹੈ, ਸਿੰਪਲ ਸੋਬਰ ਜਿਹਾ ਘੇਰਾ ਇਸ ਤਰ੍ਹਾਂ ਬਣਿਆ ਹੋਇਆ। ਘੇਰਾ ਵੀ ਅੰਡਰ 30 ਜਿਨ੍ਹਾਂ ਦਾ ਬਣ ਜਾਂਦਾ, ਉਹ ਸੂਟ ਬਾਏ ਕਰ ਸਕਦੇ ਆ, ਕਿਉਂਕਿ ਕਾਟਨ ਦੇ ਜਿਹਨਾਂ ਨੇ ਫੰਕਸ਼ਨ ਵਗੈਰਾ 'ਚ ਪਾਉਣ ਨੂੰ ਸੂਟ ਚਾਹੁੰਦੇ ਆ, ਇਸ ਤਰ੍ਹਾਂ ਦੀ ਲੁੱਕ ਬਹੁਤ ਸੋਹਣੀ ਇਹਨਾਂ ਦੀ ਆਂਦੀ ਬਣਨ ਤੋਂ ਬਾਅਦ। ਤੇ ਇਹ ਰਹੂਗਾ ਇਹਦਾ ਬਾਟਮ। ਪ੍ਰਾਈਸ ਰਹੂਗਾ 1200। ਸੂਟ ਜਿੰਨੇ ਮਰਜ਼ੀ ਇਹਨਾਂ ਵਿੱਚ ਵੀ ਬਾਏ ਕਰ ਲਿਓ ਜੀ, ਠੀਕ ਹੈ ਜੀ। ਕੁਆਂਟੀਟੀ ਬਹੁਤ ਹੈ ਤੇ ਜਿੱਦਾਂ ਮਰਜ਼ੀ ਤੁਸੀਂ ਸੂਟ ਬਾਏ ਕਰ ਸਕਦੇ ਆ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ ਇਹ ਵੀ। ਇਹ ਰਹੂਗੇ ਜੀ ਮਸਲੀਨ ਦੇ ਸੂਟ, ਐਵਰਗ੍ਰੀਨ ਚੀਜ਼ਾਂ ਨੇ। ਸਾਰੇ ਸੂਟ ਤੁਹਾਨੂੰ ਓਪਨ ਕਰਕੇ ਦਿਖਾਉਂਗੀ ਮੈਂ। ਆ ਦੇਖਿਓ ਜੀ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ, ਗ੍ਰੇ ਕਲਰ ਦੇ ਨਾਲ ਇਹਦੇ ਉੱਤੇ ਜਿਹੜਾ ਹਾਈਲਾਈਟ ਕੀਤਾ ਹੋਇਆ, ਪੂਰਾ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਆ। ਸੀਕੁਐਂਸ ਵਰਕ, ਥ੍ਰੈਡ ਵਰਕ ਨਾ, ਬਹੁਤ ਸੋਹਣੀ ਲੁੱਕ ਦਾ ਸੂਟ ਆ। ਮਸਲੀਨ ਦਾ ਸੂਟ ਰਹੂਗਾ ਇਹ ਵਾਲਾ। ਘੇਰੇ ਦੇ ਉੱਤੇ ਇਸ ਤਰ੍ਹਾਂ ਇਹਨੂੰ ਪੈਚ ਨਾਲ ਡਿਜ਼ਾਈਨ ਕੀਤਾ ਹੋਇਆ ਆ ਤੇ ਰਿਓਨ ਕਾਟਨ ਦੀ ਇਹਦੀ ਰਹੂਗੀ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਬਾਟਮ ਤੇ ਇਹ ਰਹੂਗਾ ਇਹਦਾ ਮਸਲੀਨ ਦਾ ਦੁਪੱਟਾ। ਬਹੁਤ ਸੋਹਣੇ ਸੂਟ ਆ, ਜਿਨ੍ਹਾਂ ਨੇ ਫੰਕਸ਼ਨ ਵਗੈਰਾ ਚ ਪਾਉਣ ਨੂੰ ਲੈਣੇ ਆ ਜੀ, ਹੁਣ ਦੇ ਹਿਸਾਬ ਨਾਲ ਬਹੁਤ ਸੋਹਣੇ ਸੂਟ ਆ। ਜਿੱਦਾਂ ਮਰਜ਼ੀ ਇਹਨਾਂ ਨੂੰ ਤੁਸੀਂ ਬੁੱਕ ਕਰ ਲਿਓ। ਗ੍ਰੇ ਕਲਰ ਦਾ ਇਹ ਵਾਲਾ ਪੀਸ ਰਹੂਗਾ, ਠੀਕ ਹੈ ਜੀ। ਤੇ ਅਗਲਾ ਤੁਹਾਨੂੰ ਇਹਦੇ ਵਿੱਚ ਮੈਂ ਕਲਰ ਦਿਖਾਨੀ, ਕਲਰ ਚਾਰਟ ਕਿਉਂਕਿ ਬਹੁਤ ਹੀ ਸੋਹਣੀ ਲੁੱਕ ਦਾ ਰਹਿਣ ਵਾਲਾ ਆ। ਅਗਲਾ ਕਲਰ ਚਾਰਟ ਰਹੂਗਾ ਇਹਦਾ ਗੋਲਡਨ, ਸੋਬਰ ਜਿਹਾ ਸ਼ੇਡ ਆਇਆ, ਜਿਵੇਂ ਗਰਮੀ ਦੇ ਹਿਸਾਬ ਨਾਲ ਹਲਕੇ ਹਲਕੇ ਜਿਹੇ ਸ਼ੇਡ ਆਏ ਆ ਇਹ ਵਾਲੇ। ਆ ਲਓ ਜੀ, ਇਸ ਤਰ੍ਹਾਂ ਰਹੂਗਾ ਇਹਦਾ ਪ੍ਰਿੰਟ। ਪ੍ਰਿੰਟ ਵੀ ਥੋੜੇ ਥੋੜੇ I think different ਆਏ ਆ ਇਹਨਾਂ ਦੇ। ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਆ। ਬੈਕ ਦੀ ਪ੍ਰਿੰਟ ਜਿਹੜੀ ਹੈਗੀ ਆ ਇਸ ਤਰ੍ਹਾਂ, ਕੱਪੜਾ ਬਹੁਤ ਸੋਹਣਾ ਰਹਿਣ ਵਾਲਾ ਆ, ਠੀਕ ਹੈ ਜੀ। ਸਿੰਗਲ ਸੂਟ ਬਾਏ ਕਰਕੇ ਜਰੂਰ ਕੁਆਲਿਟੀ ਚੈੱਕ ਕਰ ਲਿਓ ਇਹਨਾਂ ਸੂਟਾਂ ਦੀ, ਕਿਉਂਕਿ ਇੰਨੇ ਘੱਟ ਰੇਟਾਂ ਵਿੱਚ ਇਦਾਂ ਦੇ ਸੂਟ ਬਹੁਤ ਰੇਅਰ ਮਿਲਦੇ ਆ ਜੀ। ਤੇ ਇਹ ਰਹੂਗਾ ਇਹਦਾ ਦੁਪੱਟਾ। ਛੋਟੇ ਮੋਟੇ ਫੰਕਸ਼ਨ 'ਚ ਪਾਉਣ ਨੂੰ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ ਵਾਲੀਆਂ, ਠੀਕ ਹੈ ਜੀ। ਜਿਹੜੇ ਲਾਈਟ ਕਲਰ ਚਾਰਟ ਪਸੰਦ ਕਰਦੇ ਆ, ਉਹਨਾਂ ਵਾਸਤੇ ਸੂਟਸ ਨੇ ਇਹ ਵਾਲੇ। ਤੇ ਅਗਲਾ ਤੁਹਾਨੂੰ ਸ਼ੇਡ ਦਿਖਾਨੀ ਆ ਮੈਂ। ਆ ਲਓ ਜੀ, ਪੀਚ ਜਿਹਾ ਕਲਰ ਰਹੂਗਾ, ਪਿੰਕ ਪੀਚ ਟੋਨ ਵਿੱਚ ਰਹੂਗਾ ਇਹ ਵਾਲਾ ਵੀ। ਉੱਤੇ ਕਲਰ ਇਹਦੇ ਵੀ ਮਲਟੀ ਜਿਹਾ ਹੋਇਆ ਆ। ਆ ਦੇਖਿਓ, ਬਹੁਤ ਪਿਆਰਾ ਸੂਟ ਹੈ ਇਹ ਵੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ। ਘੇਰੇ ਦੇ ਉੱਤੇ ਇਹਦੇ ਵੀ ਇਸ ਤਰ੍ਹਾਂ ਹੀ ਰਹੂਗਾ ਤੇ back the print same as it is ਰਹੂਗੀ। ਡਿਜੀਟਲ ਪ੍ਰਿੰਟ ਰਹਿਣਗੇ ਇਹ ਵਾਲੇ ਸੂਟਾਂ ਦੇ। ਤੇ ਇਹ ਰਹੂਗਾ ਇਹਦਾ ਮਸਲੀਨ ਦਾ ਦੁਪੱਟਾ।
ਮਸਲੀਨ ਦਾ ਦੁਪੱਟਾ ਵੀ ਪੂਰਾ, ਜਿੱਦਾਂ ਕਹਿ ਲਓ ਕਿ ਫੋਰ ਸਾਈਡ ਇਹਨੂੰ ਵੀ ਥ੍ਰੈਡ ਆਪਣੇ, ਸੌਰੀ, ਆ ਦੇਖਿਓ ਜੀ, ਇਹਨੂੰ ਵੀ ਕਰੋਸ਼ੀਆ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ। ਬਹੁਤ ਸੋਹਣੀ ਲੁੱਕ ਦਾ ਸੂਟ ਆ। ਔਰ ਇਹ ਰਹੂਗਾ ਇਹਦਾ ਬਾਟਮ। 3 ਮੀਟਰ ਦੇ ਲਾਗੇ ਇਹਨਾਂ ਦੇ ਬਾਟਮਸ ਰਹਿਣਗੇ। ਅਗਲਾ ਦਊਂਗੀ ਮੈਂ ਤੁਹਾਨੂੰ ਗ੍ਰੀਨ ਕਲਰ। ਆ ਲਓ ਜੀ, ਅਗਲਾ ਰਹੂਗਾ ਜੀ ਗ੍ਰੀਨ ਕਲਰ। ਆ ਲਓ ਜੀ, ਥੋੜਾ ਜਿਹਾ ਡਾਰਕ ਹੈ, ਵੀਡੀਓ 'ਚ ਥੋੜਾ ਜਿਹਾ ਹਲਕਾ ਲਾਈਟ ਆ ਰਿਹਾ ਆ, ਬਟ ਇਸ ਤੋਂ ਥੋੜਾ ਜਿਹਾ ਡਾਰਕ ਆ। ਬੈਕ ਦੀ ਪ੍ਰਿੰਟ ਸੇਮ ਰਹੂਗੀ, same tone to tone bottom ਰਹੂਗੀ ਤੇ ਇਹ ਰਹੂਗਾ ਇਹਦਾ ਦੁਪੱਟਾ। ਮਸਲੀਨ ਦਾ ਦੁਪੱਟਾ ਰਹੂਗਾ। ਬਹੁਤ ਸੋਹਣੇ ਸੂਟ ਨੇ, ਸਿੰਪਲ ਸੋਬਰ ਤੇ ਡਿਜ਼ਾਈਨਰ ਜੇ। ਔਰ ਇਹ ਰਹੂਗਾ ਇਹਦਾ ਬਾਟਮ। ਠੀਕ ਹੈ ਜੀ, ਪ੍ਰਾਈਸ ਰਹੂਗਾ 1200। ਅਗਲਾ ਤੁਹਾਨੂੰ ਇਹਦੇ ਵਿੱਚ ਵੀ ਮੈਂ ਕਲਰ ਚਾਰਟ ਦਿਖਾਨੀ ਹੈ, ਸੌਰੀ, ਕਲਰ ਦਿਖਾਨੀ ਹੈ। ਡਿਜ਼ਾਈਨ ਵੀ ਡਿਫਰੈਂਟ ਰਹੂਗਾ ਇਹਦਾ। ਪੈਟਰਨ ਜਿਹੜੇ ਹੈਗੇ ਸਭ ਦੇ ਥੋੜੇ ਥੋੜੇ ਚੇਂਜ ਨੇ। ਆ ਦੇਖਿਓ, ਇਹਦਾ ਪੈਟਰਨ ਜਿਹੜਾ ਸੈਲਫ ਪ੍ਰਿੰਟਿੰਗ ਜਿਹੜੀ ਹੈਗੀ ਇਹਦੀ, ਉਹ ਚੇਂਜ ਹੈ। ਔਰ ਪੂਰੇ ਸੂਟ ਨੂੰ ਇਹਨੂੰ ਥ੍ਰੈਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ, ਸੀਕੁਐਂਸ ਲੱਗੇ ਹੋਏ ਆ। ਪੂਰਾ ਜਿਹੜਾ ਸੂਟ ਹੈ ਇਹਨੂੰ ਥ੍ਰੈਡ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਜਿੰਨੇ ਵੀ ਸੂਟ ਤੁਹਾਨੂੰ ਦਿਖਾ ਲਏ ਆ, ਸਭ ਨੂੰ ਥ੍ਰੈਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਔਰ ਇੰਨੇ ਘੱਟ ਪ੍ਰਾਈਸਿਸ ਵਿੱਚ ਤੁਹਾਨੂੰ ਸੂਟ ਇਹ ਵਾਲੇ ਮਿਲ ਰਹੇ ਹੈਗੇ ਆ, ਕਿਉਂਕਿ ਪ੍ਰੀਮੀਅਮ ਕੁਆਲਿਟੀਆਂ ਆ ਸਾਰੀਆਂ ਸੂਟਾਂ ਦੀਆਂ। ਔਰ ਇਹ ਰਹੂਗਾ ਜੀ ਇਹਦਾ ਬਾਟਮ। ਪ੍ਰਾਈਸ ਰਹੂਗਾ ਇਹਦਾ ਵੀ 1200। ਠੀਕ ਹੈ ਜੀ, ਅਗਲਾ ਤੁਹਾਨੂੰ ਸੂਟ ਦਿਖਾਨੀ ਆ ਮੈਂ। ਆਹ ਦੇਖਿਓ, ਕਈ ਚੀਜ਼ਾਂ ਹੈਗੀਆਂ ਸਾਡੇ ਕੋਲ ਰਿਪੀਟ ਟੂ ਰਿਪੀਟ ਆ ਰਹੀਆਂ ਆ ਜੀ ਸਟਾਕ ਵਿੱਚ। ਠੀਕ ਹੈ ਜੀ, ਰਿਪੀਟ ਟੂ ਰਿਪੀਟ ਜਾ ਰਹੀਆਂ ਆ। ਔਰ ਇਹ ਵੀ ਤੁਹਾਨੂੰ ਮੈਂ ਡਿਜ਼ਾਈਨ ਦਿਖਾਨੀ ਆ, ਬਹੁਤ ਸੋਹਣਾ ਆਰਟੀਕਲ ਹੈ, ਇਹ ਵੀ ਰਿਪੀਟ ਆਇਆ ਆ। ਸ਼ਾਇਦ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਤੇ ਜਿਨ੍ਹਾਂ ਦਾ ਨਹੀਂ ਮਿਲਿਆ ਪਿਛਲੀ ਵਾਰੀ, ਉਹ ਹੁਣ ਬਾਏ ਕਰ ਸਕਦੇ, ਕਿਉਂਕਿ ਇਹਨਾਂ ਦੀ ਸੈਲਫ ਪ੍ਰਿੰਟਿੰਗ ਜਿਹੜੀ ਆ ਉਹ ਬਿਲਕੁਲ ਚੇਂਜ ਚੇਂਜ ਆ ਰਹੀ, ਸਭ ਦੀ ਪ੍ਰਿੰਟ ਚੇਂਜ ਚੇਂਜ ਵਾ। ਤੇ ਕਲਰ ਬਹੁਤ ਸੋਹਣਾ, ਸੈਲਫ ਪ੍ਰਿੰਟ ਇਹਦਾ ਰਹੂਗਾ ਇਸ ਤਰ੍ਹਾਂ। ਠੀਕ ਹੈ ਜੀ, ਬਰਾਊਨ ਕਲਰ ਰਹੂਗਾ ਇਹ ਵਾਲਾ। ਪ੍ਰਿੰਟ ਨੀਚੇ ਘੇਰੇ ਦਾ ਬਹੁਤ ਸੋਹਣਾ, ਬੈਕ ਦਾ ਪ੍ਰਿੰਟ ਵੀ ਸੇਮ ਰਹਿਣ ਵਾਲਾ ਆ। ਔਰ ਇਹ ਰਹੂਗਾ ਇਹਦਾ ਦੁਪੱਟਾ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜੇ। ਔਰ ਇਹ ਰਹੂਗਾ ਇਹਦਾ bottom, same tone to tone, 3 metre ਦੇ ਲਾਗੇ ਇਹਨਾਂ ਦਾ ਬਾਟਮ ਰਹੂਗਾ। ਪ੍ਰਾਈਸ ਰਹੂਗਾ ਇਹਦਾ ਵੀ 1200। ਠੀਕ ਹੈ ਜੀ, ਸ਼ਿਪਿੰਗ ਰਹੂਗੀ ਫ੍ਰੀ। ਕਲਰ ਚਾਰਟ ਮੈਂ ਤੁਹਾਨੂੰ ਇਦਾਂ ਹੀ ਦਿਖਾਉਂਦੀ ਇਹਨਾਂ ਦਾ। ਕਲਰ ਚਾਰਟ ਇੱਕ ਇਹਦੇ ਵਿੱਚ ਮੇਰੇ ਕੋਲ ਆਇਆ, ਕਿਉਂਕਿ ਪਹਿਲਾਂ ਜੇ ਮੈਂ ਵੀਡੀਓ ਪਾਈ ਆ ਤੇ ਕਲਰ ਚਾਰਟ ਤੁਹਾਨੂੰ ਉਹਦੇ ਵਿੱਚ ਮਿਲ ਜੂਗਾ। ਇੱਕ ਕਲਰ ਇਹ ਰਹੂਗਾ ਜੀ ਮਸਟਰਡ। ਮਸਟਰਡ ਵੀ ਥੋੜਾ ਬਲੈਕ, ਸੋਰਾ ਬਲੈਕਿਸ਼ ਟੋਨ ਦੇ ਵਿੱਚ ਆ, ਥੋੜਾ ਇਹਦੇ ਵਿੱਚ ਲਾਈਟ ਲੱਗ ਰਿਹਾ। ਤੇ ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਤੇ ਪ੍ਰਾਈਸ ਰਹੂਗਾ ਇਹਨਾਂ ਦਾ ਵੀ 1200। ਠੀਕ ਹੈ ਜੀ, ਤੇ ਅਗਲਾ ਮੈਂ ਤੁਹਾਨੂੰ ਪੀਸ ਦਿਖਾਨੀ ਆ, ਇਹ ਵੀ ਸਾਡੇ ਕੋਲ ਰਿਪੀਟ ਚ ਆਏ ਆ। ਆ ਲਓ ਜੀ, ਇਹ ਵੀ ਸਾਡੇ ਕੋਲ ਰਿਪੀਟ ਚ ਆਏ ਆ। ਇਹ 1500 ਪਲੱਸ ਵਾਲੇ ਆਰਟੀਕਲ ਆ ਮੈਕਸਿਮਮ ਜਿਹੜੇ ਤੁਹਾਨੂੰ ਮਿਲ ਰਹੇ ਆ। ਇਹ ਵਾਲੇ ਵੀ ਬਹੁਤ ਘੱਟ ਰੇਟਾਂ 'ਚ ਕੇਸਰ ਕਰਾਚੀ ਬ੍ਰਾਂਡ ਦੇ ਸੂਟ ਹੈ। ਇਹ ਵਾਲੇ ਵੀ ਬਹੁਤ ਸੋਹਣੇ ਸੂਟ ਆ। ਪੀਚ ਕਲਰ ਆ, ਥੋੜਾ ਜਿਹਾ ਡਾਰਕ ਵਾ ਕਲਰ, ਜਿਵੇਂ ਵੀਡੀਓ ਵਿੱਚ ਥੋੜਾ ਜਿਹਾ ਲਾਈਟ ਆ ਰਿਹਾ ਹੈ, ਬਟ ਬਹੁਤ ਸੋਹਣਾ ਸੂਟ ਆ। ਪਿਓਰ ਕਾਟਨ ਦਾ ਸੂਟ ਰਹੂਗਾ ਇਹ ਵਾਲਾ। ਠੀਕ ਹੈ ਜੀ, ਪਿਓਰ ਕਾਟਨ ਦੀ ਇਹਦੀ ਬਾਟਮ ਰਹੂਗੀ, ਸੇਮ ਟੋਨ ਟੂ ਟੋਨ, ਤੇ ਇਹ ਵਾਲਾ ਰਹੂਗਾ ਇਹਦਾ ਦੁਪੱਟਾ। ਪਿਓਰ ਕਾਟਨ ਦਾ, ਬਹੁਤ ਹੀ ਸੋਹਣੀ ਕੁਆਲਿਟੀ, ਫਾਈਨੈਸਟ ਕੁਆਲਿਟੀ ਰਹੂਗੀ ਇਹ ਵਾਲੇ ਦੁਪੱਟੇ ਦੀ ਵੀ। ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀ ਡਿਜ਼ਾਈਨ ਕਰਾ ਸਕਦੇ ਆ, ਜਿੱਦਾਂ ਮਰਜ਼ੀ ਇਹਦੇ ਵਿੱਚ ਵੀ ਲੈਸਾਂ ਵਗੈਰਾ ਇਨਸਰਟ ਕਰਾ ਕੇ ਤੁਸੀਂ ਡਿਜ਼ਾਈਨ ਕਰਵਾ ਸਕਦੇ ਆ। ਵੈਸੇ ਤਾਂ ਇਹਦੀ ਸੋਬਰ ਟਾਈਪ ਵਿੱਚ ਤਾਂ ਆਪਣੀ ਹੀ ਵੱਖਰੀ ਲੁੱਕ ਹੈ। ਤੇ ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਕਲਰ ਚਾਰਟ ਮੈਂ ਦਿਖਾਨੀ ਆ। ਘੇਰੇ ਵਗੈਰਾ ਇਹਨਾਂ ਦਾ ਕੁਝ ਨਹੀਂ ਬਣਿਆ ਹੋਇਆ, ਜਸਟ ਇਹਨਾਂ ਦੇ ਗਲੇ ਦੇ ਉੱਤੇ ਐਮਬ੍ਰੋਇਡਰੀ ਹੈ ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀ ਡਿਜ਼ਾਈਨ ਕਰਵਾ ਸਕਦੇ ਆ। ਕਲਰ ਚਾਰਟ ਮੈਂ ਤੁਹਾਨੂੰ ਦਿਖਾਨੀ। ਇਹਦੇ ਵਿੱਚ ਇੱਕ ਰਹੂਗਾ ਪੀਚ, ਇੱਕ ਰਹੂਗਾ pink colour, baby pink colour, ਠੀਕ ਹੈ ਜੀ, ਇੱਕ ਰਹੂਗਾ ਹਲਕਾ ਜਿਹਾ ਸਕਾਈ ਬਲੂ, ਤੇ ਇੱਕ ਰਹੂਗਾ ਇਹਦੇ ਵਿੱਚ ਕਲਰ ਜੀ ਲੈਮਨ ਕਲਰ। ਆ ਲਓ ਜੀ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ ਸੇਮ 1200 ਤੇ ਸ਼ਿਪਿੰਗ ਰਹੂਗੀ ਸਭ ਦੇ ਵਿੱਚ ਫ੍ਰੀ। ਬਾਕੀ ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਆ ਐਂਡ। ਕੋਸ਼ਿਸ਼ ਕਰਦੇ ਆ ਹਰ ਵਾਰੀ ਤੁਹਾਡੇ ਵਾਸਤੇ ਨਵੇਂ ਨਵੇਂ ਆਰਟੀਕਲ ਲੈ ਕੇ ਆਉਣ ਦੀ, ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਣ ਦੀ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਗੇ ਅੱਜ ਵਾਲੇ ਵੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ ਜੀ, ਸ਼ਾਪ ਦਾ ਐਡਰੈਸ ਰਹੂਗਾ ਮਹਾਰਾਜਾ ਰਣਜੀਤ ਸਿੰਘ ਨਗਰ, ITI college ਦੇ ਬੈਕ ਸਾਈਡ ਤੇ ਹੈ, ਨੀਅਰ ਰੇਲਵੇ ਲਾਈਨ ਹੈ ਜੀ, Hoshiarpur ਵਿੱਚ ਸਾਡੀ ਸ਼ਾਪ ਹੈ ਜੀ। Thank you ਜੀ।